ਅੱਜ ਆਪਾਂ ਜਿਸ ਘਟਨਾ ਬਾਰੇ ਗੱਲਬਾਤ ਕਰਨ ਲੱਗੇ ਹਾਂ, ਆਪਾਂ ਨੂੰ ਨੌਂ ਦਸ ਸਾਲ ਪਿੱਛੇ ਜਾਣਾ ਪੈਣਾ। ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ Kanpur, Kanpur ਦੇ ਵਿੱਚ ਕਲਿਆਣਪੁਰ ਥਾਣੇ ਦੇ ਵਿੱਚ ਦੋ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਇੱਕ ਫੋਨ ਕਾਲ ਆਉਂਦੀ ਹੈ। ਕਿਸੇ ਵੱਲੋਂ ਦੱਸਿਆ ਜਾਂਦਾ ਵੀ ਪਨਕੀ ਨਹਿਰ ਦੇ ਕੋਲ ਇੱਕ ਲਾਸ਼ ਪਈ ਹੈ। ਜਦੋਂ ਉਧਰੋਂ ਪੁਲਿਸ ਵਾਲ ਸਟੇਸ਼ਨ ਵੱਲੋਂ ਪੁੱਛਿਆ ਜਾਂਦਾ ਵੀ ਤੁਸੀਂ ਕੌਣ ਹੋ, ਉਹ ਕੁਝ ਨਹੀਂ ਦੱਸਦਾ, ਬਸ ਉਹ ਲੋਕੇਸ਼ਨ ਦੱਸਦਾ ਵੀ ਫਲਾਣੀ ਜਗ੍ਹਾ ਪਈ ਹੈ ਤੇ ਉਸ ਤੋਂ ਬਾਅਦ ਫੋਨ ਕੱਟ ਕਰ ਦਿੱਤਾ ਜਾਂਦਾ। ਇੱਥੇ ਇੱਕ ਇਹ ਵੀ ਕਾਰਨ ਹੈ ਵੀ ਕੋਈ ਵੀ ਜਿਹੜਾ ਸ਼ਰੀਫ ਬੰਦਾ ਉਹ ਨਹੀਂ ਚਾਹੁੰਦਾ ਵੀ ਕਿਸੇ ਉਹ ਲਫੜੇ ਦੇ ਵਿੱਚ ਪਵੇ, ਕਿਸੇ ਪਚੜੇ ਦੇ ਵਿੱਚ ਪਵੇ। ਉਹਨੂੰ ਹੁੰਦਾ ਵੀ ਉਹਨੇ ਜਾਣਕਾਰੀ ਦਿੱਤੀ ਤੇ ਉਹਨੇ ਆਪਣਾ ਫਰਜ਼ ਨਿਭਾਇਆ, ਹੁਣ ਪੁਲਿਸ ਜਾਣੇ ਤੇ ਪੁਲਿਸ ਦਾ ਕੰਮ ਜਾਣੇ ਵੀ ਅਸੀਂ ਕਿਉਂ ਗਵਾਹੀਆਂ ਭੁਗਤਦੇ ਫਿਰੀਏ, ਕਈ ਕੁਛ ਅਸੀਂ ਚੱਕਰਾਂ ਦੇ ਵਿੱਚ ਪਵਾਂਗੇ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਉਹ ਦੱਸੀ ਲੋਕੇਸ਼ਨ ਦੇ ਉੱਤੇ ਹੁਣ ਲਾਸ਼ ਦਾ ਪਤਾ ਲੱਗਿਆ ਸੀ ਪੁਲਿਸ ਨੂੰ। ਪੁਲਿਸ ਜਦੋਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚਦੀ ਹੈ ਤਾਂ ਇੱਕ ਸ਼ਖਸ ਉਹਨਾਂ ਨੂੰ ਦਿਖਦਾ ਜਿਹੜਾ ਮੂੰਹ ਤੇ ਮੂੰਹ ਪਿਆ ਹੁੰਦਾ। ਜਦੋਂ ਉਹਨੂੰ ਨਹਿਰ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ, ਬਾਹਰ ਕੱਢ ਕੇ ਜਦੋਂ ਦੇਖਦੇ ਨੇ ਤਾਂ ਪਤਾ ਲੱਗਦਾ ਵੀ ਇਹਨੂੰ ਕੁੱਟਿਆ ਵੀ ਗਿਆ ਤੇ ਇਹਦਾ ਗਲਾ ਘੁੱਟ ਕੇ ਇਹਦੀ ਹੱਤਿਆ ਕੀਤੀ ਗਈ ਹੈ, ਕਿਉਂਕਿ ਗਲੇ ਦੇ ਉੱਤੇ ਨਿਸ਼ਾਨ ਹੁੰਦੇ ਨੇ। ਤੇ ਦੇਖਣ ਤੇ ਪਤਾ ਲੱਗਦਾ ਬਾਈ ਤੇਈ ਸਾਲ ਦਾ ਇੱਕ ਹੱਟਾ ਕੱਟਾ ਨੌਜਵਾਨ ਸੀ। ਹੁਣ ਪੁਲਿਸ ਵਾਸਤੇ ਸਭ ਤੋਂ ਜਿਹੜੀ ਵੱਡੀ ਗੱਲ ਇਹ ਸੀ ਵੀ ਇਹਦਾ ਪਤਾ ਕੀਤਾ ਜਾਏ ਇਹ ਹੈ ਕੌਣ ਹੈ। ਪੁਲਿਸ ਆਲੇ ਦੁਆਲੇ ਦੇਖਦੀ ਹੈ, ਉਹਦੀਆਂ ਜੇਬਾਂ ਫਰੋਲੀਆਂ ਜਾਂਦੀਆਂ ਨੇ, ਜੇਬਾਂ ਦੇ ਵਿੱਚੋਂ ਸਾਢੇ ਪੰਜ ਹਜ਼ਾਰ ਰੁਪਈਆ ਨਿਕਲਦਾ, ਜਿਹੜਾ ਕਿ ਬਿਲਕੁਲ ਭਿੱਜ ਚੁੱਕਿਆ ਸੀ, ਹੁਣ ਪਾਣੀ ਦੇ ਵਿੱਚ ਪਿਆ ਸੀ ਉਹ, ਤੇ ਨਾ ਤਾਂ ਉਹਦਾ ਕੋਈ ਫੋਨ ਜਾਂ ਕੁਝ ਹੋਰ, ਉਹਦੇ ਕੋਲੋਂ ਕੁਝ ਵੀ ਨਹੀਂ ਮਿਲਦਾ। ਇੱਕ ਗੱਲ ਪੱਕੀ ਸੀ ਵੀ ਜਿਨ੍ਹਾਂ ਨੇ ਵੀ ਇਹਦੇ ਨਾਲ ਇਹ ਕੁਝ ਕੀਤਾ, ਉਹਨਾਂ ਦਾ ਮਕਸਦ ਸਿਰਫ ਇਹਨੂੰ ਮਾਰਨਾ ਸੀ, ਉਹਨਾਂ ਦਾ ਪੈਸੇ ਜਾਂ ਲੁੱਟ ਖਸੁੱਟ ਦਾ ਕੋਈ ਵੀ ਇਰਾਦਾ ਨਹੀਂ ਸੀ। ਹੁਣ ਪੁਲਿਸ ਨੂੰ ਯਾਦ ਆਉਂਦਾ ਵੀ ਉਹਨਾਂ ਦੇ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਗਈ ਸੀ, ਇੱਕ ਮਾਂ ਪੁੱਤ ਆਏ ਸੀ। ਉਹ ਫੋਨ ਨੰਬਰ ਲਿਆ ਜਾਂਦਾ ਤੇ ਫੋਨ ਤੇ ਕਾਲ ਕੀਤੀ ਜਾਂਦੀ ਹੈ, ਉਹਨਾਂ ਨੂੰ ਬੁਲਾਇਆ ਜਾਂਦਾ ਸ਼ਨਾਖਤ ਕਰਨ ਵਾਸਤੇ। ਪੁਲਿਸ ਨੂੰ ਲੱਗਦਾ ਸੀ ਵੀ ਇਹ ਉਹੀ ਸ਼ਖਸ ਹੈ ਜਿਹਦੀ ਉਹ ਰਿਪੋਰਟ ਲਿਖਾ ਕੇ ਗਏ ਨੇ। ਹੁਣ ਉੱਥੇ ਮਾਂ ਪੁੱਤ ਪਹੁੰਚਦੇ ਨੇ, ਉਹ ਪਹੁੰਚਣ ਵਾਲੇ ਸੀ ਕ੍ਰਿਸ਼ਨਾ ਦੇਵੀ ਤੇ ਵਿਕਰਮ। ਦੋਨੋਂ ਬਦਹਵਾਸ ਹੁੰਦੇ ਨੇ, ਜਿਨ੍ਹਾਂ ਨੂੰ ਇਹ ਪਤਾ ਲੱਗੇ ਵੀ ਉਹਨਾਂ ਦੇ ਇੱਕ ਨੌਜਵਾਨ ਬੱਚੇ ਦੀ ਇਸ ਤਰੀਕੇ ਦੇ ਨਾਲ ਲਾਸ਼ ਮਿਲੀ ਹੈ। ਜਦੋਂ ਉੱਥੇ ਜਾ ਕੇ ਦੇਖਦੇ ਨੇ, ਭਰਾ ਵਿਕਰਮ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਤੇ ਮਾਂ ਦੀ ਹਾਲਾਤ ਤੁਸੀਂ ਸਮਝ ਸਕਦੇ ਹੋ ਜਿਹਦਾ ਜਵਾਨ ਪੁੱਤ ਇਸ ਤਰੀਕੇ ਦੇ ਨਾਲ ਪਿਆ ਹੁੰਦਾ। ਹੁਣ ਦੋਨੋਂ ਰੋਂਦੇ ਨੇ, ਹੁਣ ਪੁਲਿਸ ਵਾਲੇ ਉਹਨਾਂ ਨੂੰ ਹੌਸਲਾ ਦਿੰਦੇ ਨੇ, ਪਾਣੀ ਵਗੈਰਾ ਪਿਆਇਆ ਜਾਂਦਾ। ਹੁਣ ਪੁਲਿਸ ਦੀ ਪੁੱਛਗਿੱਛ ਸ਼ੁਰੂ ਹੁੰਦੀ ਹੈ ਤਾਂ ਵਿਕਰਮ ਤੋਂ ਜਦੋਂ ਪੁੱਛਿਆ ਜਾਂਦਾ ਵੀ ਤੁਸੀਂ ਰਹਿਣ ਵਾਲੇ ਕਿੱਥੇ ਹੋ, ਤਾਂ ਉਹਦਾ ਕਹਿਣਾ ਸੀ ਅਸੀਂ ਮਨੀਪੁਰਵਾ ਦੇ ਰਹਿਣ ਵਾਲੇ ਹਾਂ। ਪੁਲਿਸ ਵਾਲਿਆਂ ਦਾ ਕਹਿਣਾ ਸੀ ਘਰ ਦੇ ਵਿੱਚ ਕੌਣ-ਕੌਣ ਹੋ, ਤੇ ਉਹਦਾ ਕਹਿਣਾ ਸੀ ਵੀ ਇੱਕ ਸਾਡੀ ਮਾਂ ਤੇ ਦੋ ਭਰਾ ਸੀ, ਤਿੰਨ ਜਣੇ ਉਸ ਘਰ ਦੇ ਵਿੱਚ ਰਹਿੰਦੇ ਸੀ। ਹੁਣ ਜਦੋਂ ਪੁੱਛਿਆ ਜਾਂਦਾ ਮਰਨ ਵਾਲੇ ਬਾਰੇ ਤਾਂ ਉਹਦਾ ਕਹਿਣਾ ਸੀ ਵੀ ਇਹਦਾ ਨਾਮ ਰਣਜੀਤ ਸਿੰਘ ਹੈ। ਜਦੋਂ ਹੁਣ ਉਹਦੇ ਕੰਮਕਾਰ ਬਾਰੇ ਪੁੱਛਿਆ ਜਾਂਦਾ ਤਾਂ ਵਿਕਰਮ ਦਾ ਕਹਿਣਾ ਸੀ ਵੀ ਇਹਦੇ ਕੋਲ ਇੱਕ ਘੋੜਾ ਗੱਡੀ ਹੈ ਜਿਹਦੇ ਨਾਲ ਇਹ ਸਮਾਨ ਢੋਂਦਾ ਹੈ ਤੇ ਇਹਦੀ ਇਨਕਮ ਦਾ ਸਾਧਨ ਸੀ, ਅਸੀਂ ਤਿੰਨੇ ਜਣੇ ਇਕੱਠੇ ਰਹਿੰਦੇ ਹਾਂ।
ਹੁਣ ਇਹ ਗੱਲ ਦਾ ਪਤਾ ਲੱਗਦਾ ਤੇ ਮਾਂ ਜਿਹੜੀ ਹੁੰਦੀ ਹੈ ਉਹ ਰੋਂਦੀ ਹੈ। ਉਹਦਾ ਪੁਲਿਸ ਵਾਲਿਆਂ ਦੇ ਅੱਗੇ ਹੱਥ ਜੋੜ ਕੇ ਕਹਿਣਾ ਹੁੰਦਾ ਵੀ ਮੇਰੇ ਬੱਚੇ ਦੇ ਕਾਤਲਾਂ ਦਾ ਪਤਾ ਲੱਗਣਾ ਚਾਹੀਦਾ ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਸਖਤ ਤੋਂ ਸਖਤ। ਜਿਵੇਂ ਅੱਜ ਮੈਂ ਰੋਨੀ ਆ, ਉਹ ਵੀ ਰੋਣ ਐਵੇਂ। ਪੁਲਿਸ ਵਾਲਿਆਂ ਦਾ ਕਹਿਣਾ ਹੁੰਦਾ ਵੀ ਅਸੀਂ ਕਾਤਲਾਂ ਤੱਕ ਵੀ ਪਹੁੰਚਾਂਗੇ, ਸਾਰਾ ਕੁਝ ਪਤਾ ਕਰਾਂਗੇ, ਪਰ ਤੁਸੀਂ ਸਾਡੇ ਸਵਾਲਾਂ ਦਾ ਸਹੀ ਸਹੀ ਜਵਾਬ ਦਿਓ। ਮਾਂ ਦਾ ਕਹਿਣਾ ਹੁੰਦਾ ਵੀ ਪੁੱਛੋ। ਹੁਣ ਪੁਲਿਸ ਵਾਲੇ ਪੁੱਛਦੇ ਨੇ ਵੀ ਸਹੀ ਸਹੀ ਦੱਸੋ ਸਾਨੂੰ ਹੋਇਆ ਕੀ ਹੈ, ਇਹਨੂੰ ਲਾਸਟ ਵਾਰ ਤੁਸੀਂ ਕਦੋਂ ਦੇਖਿਆ? ਮਾਂ ਦਾ ਕਹਿਣਾ ਸੀ ਵੀ ਇਕੱਤੀ ਦਸੰਬਰ ਸਵੇਰੇ ਨੌ ਤੋਂ ਸਾਢੇ ਨੌ ਵਜੇ ਦੇ ਵਿੱਚ ਰੋਜ਼ਾਨਾ ਜਿਵੇਂ ਰੂਟੀਨ ਸੀ ਉਸ ਸਮੇਂ ਆਪਣੀ ਜਿਹੜੀ ਘੋੜਾ ਗੱਡੀ ਸੀ ਉਹ ਲੈ ਕੇ ਜਾਂਦਾ। ਦੁਪਹਿਰੇ ਕਰੀਬ ਮੈਨੂੰ ਫੋਨ ਕੀਤਾ ਦੁਪਹਿਰ ਬਾਅਦ ਵੀ ਤੂੰ ਆਏਂਗਾ, ਰੋਟੀ ਖਾਏਂਗਾ ਦੁਪਹਿਰ ਦੀ ਜਾਂ ਕਿਵੇਂ ਹੈ? ਉਹਦਾ ਕਹਿਣਾ ਸੀ ਵੀ ਮੈਂ ਰਾਵਤਪੁਰਾ ਜਾ ਰਿਹਾ ਤੇ ਮੇਰੇ ਰੇੜੇ ਦੇ ਸਮਾਨ, ਮੈਂ ਕਿਸੇ ਦਾ ਸਮਾਨ ਲੈ ਕੇ ਜਾ ਰਿਹਾ ਤੇ ਮੈਂ ਉਸ ਤੋਂ ਬਾਅਦ ਵੀ ਲੇਟ ਆਵਾਂਗਾ। ਜਦੋਂ ਉਹਦੀ ਮਾਂ ਦਾ ਪੁੱਛਣਾ ਹੋਣਾ ਵੀ ਹੁਣ ਤੂੰ ਕਿੱਥੇ ਹੈ ਤੇ ਤੇਰੇ ਨਾਲ ਕੌਣ ਨੇ, ਤਾਂ ਉਹਦਾ ਕਹਿਣਾ ਸੀ ਵੀ ਉਹਦੇ ਨਾਲ ਕਾਮਰਾਨ ਤੇ ਇਮਰਾਨ ਸੀ। ਹੁਣ ਪੁਲਿਸ ਵਾਲੇ ਪੁੱਛਦੇ ਨੇ ਵੀ ਕਾਮਰਾਨ ਤੇ ਇਮਰਾਨ ਇਹ ਕੌਣ ਨੇ? ਉਹਦੀ ਮਾਂ ਦਾ ਕਹਿਣਾ ਸੀ ਵੀ ਇਹਦੇ ਬਹੁਤ ਪੱਕੇ ਦੋਸਤ ਨੇ, ਬਹੁਤ ਘਰ ਆਉਣਾ ਜਾਣਾ, ਜ਼ਿਆਦਾਤਰ ਰਣਜੀਤ ਉਹਨਾਂ ਦੇ ਘਰ ਵੀ ਰੁਕਦਾ। ਇੱਥੇ ਵਿਕਰਮ ਦਾ ਕਹਿਣਾ ਹੁੰਦਾ ਵੀ ਮੈਂ ਇਹਨਾਂ ਦੇ ਘਰ ਗਿਆ ਸੀ ਰਣਜੀਤ ਬਾਰੇ ਪਤਾ ਕਰਨ, ਉੱਥੇ ਉਹਨਾਂ ਦੇ ਘਰ ਤਾਲਾ ਲੱਗਿਆ ਹੋਇਆ ਸੀ। ਜਦੋਂ ਮੈਂ ਗੁਆਂਢੀਆਂ ਤੋਂ ਪੁੱਛਿਆ ਉਹ ਤੋਂ ਪਤਾ ਲੱਗਦਾ ਵੀ ਇਹਨਾਂ ਦੀ ਮਾਂ ਰਾਬੀਆ ਦੋ ਤਿੰਨ ਦਿਨ ਤੋਂ ਗਾਇਬ ਹੈ ਤੇ ਇਹ ਉਹਨੂੰ ਲੱਭਣ ਵਾਸਤੇ ਗਏ ਹੋਏ ਨੇ। ਤੇ ਉਸ ਤੋਂ ਬਾਅਦ ਜਿਹੜਾ ਰਣਜੀਤ ਹੁੰਦਾ ਉਹਦਾ ਫੋਨ ਵੀ ਨਹੀਂ ਲੱਗਦਾ। ਜਦੋਂ ਮਾਂ ਨਾਲ ਗੱਲਬਾਤ ਹੁੰਦੀ ਹੈ ਉਸ ਤੋਂ ਬਾਅਦ ਬਹੁਤ ਫੋਨ ਟਰਾਈ ਕੀਤਾ ਜਾਂਦਾ, ਫੋਨ ਸਵਿਚ ਆਫ ਹੁੰਦਾ। ਹੁਣ ਪੁਲਿਸ ਵਾਲੇ ਇੱਥੇ ਸੋਚਦੇ ਨੇ ਵੀ ਹੋ ਸਕਦਾ ਕਾਮਰਾਨ ਤੇ ਇਮਰਾਨ ਨੇ ਕੀਤਾ ਹੋਵੇ, ਪਰ ਉਹ ਐਸਾ ਕਿਉਂ ਕਰਨਗੇ? ਹੁਣ ਇਹ ਉਹੀ ਦੱਸ ਸਕਦੇ ਸੀ, ਪਰ ਇਨ ਫਿਰ ਪੁਲਿਸ ਨੂੰ ਇੱਥੇ ਇਹ ਵੀ ਲੱਗਦਾ ਵੀ ਕਾਮਰਾਨ ਤੇ ਇਮਰਾਨ ਦੇ ਨਾਲ ਵੀ ਕਿਤੇ ਕੁਝ ਹੋ ਨਾ ਗਿਆ ਹੋਵੇ। ਤੇ ਵਿਕਰਮ ਦਾ ਇੱਥੇ ਇਹ ਵੀ ਕਹਿਣਾ ਸੀ ਵੀ ਮੈਨੂੰ ਕਿਸੇ ਦਾ ਫੋਨ ਆਇਆ ਵੀ ਰਣਜੀਤ ਦਾ ਜਿਹੜਾ ਰੇੜਾ ਤੇ ਘੋੜਾ ਉਹਦਾ ਉਹ ਰੋਸ਼ਨ ਨਗਰ ਦੇ ਇੱਕ ਇਲਾਕੇ ਦੇ ਵਿੱਚ ਸੁੰਨਸਾਨ ਖੜਾ ਤੇ ਉੱਥੇ ਰਣਜੀਤ ਦਾ ਕੋਈ ਪਤਾ ਨਹੀਂ। ਵਿਕਰਮ ਦਾ ਕਹਿਣਾ ਸੀ ਫਿਰ ਮੈਂ ਉੱਥੇ ਗਿਆ, ਮੈਂ ਰੇੜਾ ਤੇ ਘੋੜਾ ਤੇ ਲੈ ਆਇਆ, ਪਰ ਮੈਨੂੰ ਰਣਜੀਤ ਦਾ ਕਿਤੇ ਵੀ ਪਤਾ ਨਹੀਂ ਲੱਗਿਆ। ਹੁਣ ਪੁਲਿਸ ਦੇ ਰਡਾਰ ਤੇ ਦੋ ਜਣੇ ਸੀ ਵੀ ਜਾਂ ਤਾਂ ਇਹਨਾਂ ਨੂੰ ਕੁਝ ਹੋ ਗਿਆ ਤੇ ਜਾਂ ਇਹਨਾਂ ਨੂੰ ਕੁਝ ਪਤਾ ਹੈ। ਉਹ ਸੀ Kanpur ਦੇ ਰੋਸ਼ਨ ਨਗਰ ਦੇ ਵਿੱਚ ਰਹਿਣ ਵਾਲੇ ਕਾਮਰਾਨ ਤੇ ਇਮਰਾਨ। ਪੁਲਿਸ ਉੱਥੇ ਪਹੁੰਚਦੀ ਹੈ ਤਾਂ ਪੁਲਿਸ ਨੂੰ ਉੱਥੇ ਇਮਰਾਨ ਮਿਲਦਾ। ਇਮਰਾਨ ਨੂੰ ਪੁੱਛਗਿੱਛ ਲਈ ਪੁਲਿਸ ਨਾਲ ਲੈ ਕੇ ਆਉਂਦੀ ਹੈ ਤਾਂ ਉਹ ਤੋਂ ਜਦੋਂ ਪੁੱਛਿਆ ਜਾਂਦਾ ਹੈ ਰਣਜੀਤ ਬਾਰੇ, ਇੱਥੇ ਇਮਰਾਨ ਦਾ ਕਹਿਣਾ ਸੀ ਵੀ ਇਹ ਸਾਡੇ ਭਰਾਵਾਂ ਵਰਗਾ ਸੀ, ਸਾਡਾ ਜਿਗਰੀ ਦੋਸਤ ਸੀ, ਅਸੀਂ ਇਹਨੂੰ ਕਿਉਂ ਮਾਰਾਂਗੇ? ਇੱਕ ਤਾਂ ਸਾਡੀ ਮਾਂ ਗਾਇਬ ਆ, ਅਸੀਂ ਉਹਦੇ ਕਰਕੇ ਪਰੇਸ਼ਾਨ ਆ, ਉੱਤੋਂ ਸਾਨੂੰ ਤੁਸੀਂ ਤੰਗ ਕਰ ਰਹੇ ਹੋ। ਹਜੇ ਤੱਕ ਤਾਂ ਪੁਲਿਸ ਨੇ ਉਹਨੂੰ ਤੰਗ ਨਹੀਂ ਸੀ ਕੀਤਾ, ਪਰ ਇੱਥੋਂ ਫਿਰ ਪੁਲਿਸ ਉਹਨੂੰ ਜਦੋਂ ਤੰਗ ਕਰਦੀ ਹੈ ਤੇ ਜਿਹੜੀ ਕਹਾਣੀ ਬਾਹਰ ਨਿਕਲ ਕੇ ਆਉਂਦੀ ਹੈ, ਸਮਾਜ ਕਿਹੜੇ ਪਾਸੇ ਨੂੰ ਜਾ ਰਿਹਾ।
ਇੱਥੋਂ ਜਦੋਂ ਬੋਲਣਾ ਸ਼ੁਰੂ ਕਰਦਾ ਤਾਂ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਫਰੀਦ ਤੇ ਰਾਬੀਆ ਬਾਨੋ ਇਹ ਰੋਸ਼ਨ ਨਗਰ ਦੇ ਵਿੱਚ ਰਹਿੰਦੇ ਹੁੰਦੇ ਨੇ Kanpur ਦੇ ਵਿੱਚ। ਇਹਨਾਂ ਦੇ ਘਰ ਦੋ ਬੱਚੇ ਹੁੰਦੇ ਨੇ, ਕਾਮਰਾਨ ਤੇ ਇਮਰਾਨ। ਜਿਹੜਾ ਫਰੀਦ ਹੁੰਦਾ ਉਹ ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੁੰਦਾ ਤੇ ਆਪਣੇ ਬੱਚਿਆਂ ਨੂੰ ਵੇਖ ਕੇ ਬਹੁਤ ਖੁਸ਼ ਹੁੰਦਾ। ਉਹ ਉਹਨਾਂ ਨੂੰ ਬੱਚਿਆਂ ਨੂੰ ਆਪਣੇ ਨੂੰ ਕਹਿੰਦਾ ਹੁੰਦਾ ਵੀ ਜਦੋਂ ਇਹ ਵੱਡੇ ਹੋ ਗਏ, ਕੰਮ ਕਰਨਗੇ ਤੇ ਮੈਂ ਆਪਣੀ ਜ਼ਿੰਦਗੀ ਐਸ਼ ਨਾਲ ਬਤੀਤ ਕਰਾਂਗਾ। ਪਰ ਫਰੀਦ ਦੇ ਕਿਸਮਤ ਦੇ ਵਿੱਚ ਸ਼ਾਇਦ ਐਸ਼ ਨਹੀਂ ਸੀ ਲਿਖੀ। ਉਹਨੂੰ ਬਿਮਾਰੀ ਲੱਗਦੀ ਹੈ, ਬਿਮਾਰ ਹੁੰਦਾ, ਉਹ ਬਿਮਾਰੀ ਦੇ ਦੌਰਾਨ ਹੀ ਉਹਦੀ ਮੌਤ ਹੋ ਜਾਂਦੀ ਹੈ। ਹੁਣ ਘਰ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਸੀ ਤੇ ਬੱਚਿਆਂ ਦੀ, ਉਹ ਰਾਬੀਆ ਤੇ ਆ ਜਾਂਦੀ ਹੈ। ਰਾਬੀਆ ਆਪਣੇ ਬੱਚਿਆਂ ਨੂੰ ਪਾਲਦੀ ਹੈ, ਪਰਿਵਾਰ ਚਲਾਉਂਦੀ ਹੈ, ਘਰ ਚਲਾਉਂਦੀ ਹੈ। ਬੱਚੇ ਵੱਡੇ ਹੋ ਕੇ ਕੰਮ ਸ਼ੁਰੂ ਕਰਦੇ ਨੇ ਤੇ ਆਪਣਾ ਜਿਹੜੀ ਜ਼ਿੰਮੇਵਾਰੀ ਸਮਝਦੇ ਨੇ ਤੇ ਘਰ ਨੂੰ ਸੰਭਾਲ ਲੈਂਦੇ ਨੇ। ਹੁਣ ਰਾਬੀਆ ਇੱਥੇ ਵਿਹਲੀ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਇਮਰਾਨ ਦਾ ਵਿਆਹ ਕਰਦੀ ਹੈ ਸ਼ਕੀਲਾ ਦੇ ਨਾਲ। ਘਰ ਦੇ ਵਿੱਚ ਨੂੰਹ ਆ ਜਾਂਦੀ ਹੈ ਤੇ ਬੱਚਿਆਂ ਦਾ ਵੀ ਰਾਬੀਆ ਨੂੰ ਕਹਿਣਾ ਹੁੰਦਾ ਵੀ ਤੂੰ ਹੁਣ ਵਿਹਲੀ ਰਹਿ, ਕੋਈ ਗੱਲ ਨਹੀਂ, ਅਸੀਂ ਕਮਾਉਣ ਵਾਲੇ ਹਾਂ। ਘਰ ਦਾ ਜਿਹੜਾ ਸੀ ਸਾਰਾ ਸਿਸਟਮ ਉਹ ਬਹੁਤ ਵਧੀਆ ਚੱਲਣ ਲੱਗ ਜਾਂਦਾ। ਰਾਬੀਆ ਦੀ ਚਾਲੀ ਪੰਤਾਲੀ ਸਾਲ ਦੀ ਉਮਰ ਹੁੰਦੀ ਹੈ ਤੇ ਉਹਦਾ ਸਰੀਰ ਹਜੇ ਬਿਲਕੁਲ ਫਿੱਟ ਹੁੰਦਾ, ਉਹਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ ਹੁੰਦੀ। ਰਾਬੀਆ ਇੱਕ ਦਿਨ ਕਹਿੰਦੀ ਹੈ ਵੀ ਮੇਰਾ ਸਰੀਰ ਵੀ ਠੀਕ ਹੈ ਤੇ ਮੈਂ ਹਜੇ ਕੁਝ ਕਰਾਂ, ਵਿਹਲੀ ਸਾਰਾ ਦਿਨ ਕੀ ਕਰਾਂ, ਵੀ ਕੋਈ ਨਾ ਕੋਈ ਮੈਂ ਕੰਮ ਕਰਦੀ ਹਾਂ, ਨਾਲੇ ਚਾਰ ਪੈਸੇ ਆਉਣਗੇ, ਨਾਲੇ ਮੈਂ ਕਿਤੇ ਧਿਆਨੇ ਲੱਗੀ ਰਹਾਂਗੀ, ਸਾਰਾ ਦਿਨ ਵਿਹਲੀ ਮੈਂ ਕੀ ਕਰਾਂ। ਰਾਬੀਆ ਕੀ ਕਰਦੀ ਹੈ, ਉਹਨਾਂ ਦੇ ਘਰ ਦੇ ਨੇੜੇ ਖਾਲੀ ਪਲਾਟ ਹੁੰਦਾ। ਖਾਲੀ ਪਲਾਟ ਦੇ ਵਿੱਚ ਆਲੇ ਦੁਆਲੇ ਜਿਹੜੀਆਂ ਡੈਰੀਆਂ ਮੱਝਾਂ ਵਾਲੇ ਹੁੰਦੇ ਨੇ, ਉਹਨਾਂ ਤੋਂ ਗੋਹਾ ਲਿਆ ਕੇ ਇੱਥੇ ਪਾਥੀਆਂ ਪੱਥਣੀਆਂ ਸ਼ੁਰੂ ਕਰਦੀ ਹੈ, ਪਾਥੀਆਂ ਵੇਚਦੀ ਹੈ ਤੇ ਇਹਨੂੰ ਬਹੁਤ ਵਧੀਆ ਕਮਾਈ ਹੋਣੀ ਸ਼ੁਰੂ ਹੁੰਦੀ ਹੈ ਉੱਥੇ। ਹੁਣ ਜਦੋਂ ਘਰ ਦੇ ਵਿੱਚ ਪੈਸਾ ਹੁੰਦਾ, ਸਾਰੇ ਖੁਸ਼ ਤੇ ਰਾਬੀਆ ਨਾਲੇ ਪੈਸਾ ਹੁੰਦਾ, ਆਪਣੀ ਮਰਜ਼ੀ ਮੁਤਾਬਕ ਖਰਚ ਵੀ ਕਰਦੀ ਹੈ ਤੇ ਨਾਲੇ ਧਿਆਨ ਲੱਗੀ ਰਹਿੰਦੀ ਹੈ। ਹੁਣ ਉਹਨੂੰ ਪਾਥੀਆਂ ਵੇਚਣ ਲਈ ਕਈ ਵਾਰ ਰੇੜੇ ਦੀ ਜ਼ਰੂਰਤ ਪੈਂਦੀ ਹੈ, ਕਦੇ ਕਿਤੇ ਪਹੁੰਚਾਉਣੀਆਂ ਹੁੰਦੀਆਂ ਨੇ, ਕਦੇ ਕਿਤੇ। ਤਾਂ ਇੱਕ ਦਿਨ ਰੇੜੇ ਦੀ ਭਾਲ ਦੇ ਵਿੱਚ ਇਹ ਮਿਲਦੀ ਹੈ ਰਣਜੀਤ ਨੂੰ। ਰਣਜੀਤ ਇਹਦੀਆਂ ਪਾਥੀਆਂ ਲੈ ਕੇ ਜਾਂਦਾ ਤੇ ਇਹਦੇ ਨਾਲ ਗੱਲਬਾਤ ਹੁੰਦੀ ਹੈ, ਦੋਨੋਂ ਇੱਕ ਦੂਜੇ ਨੂੰ ਵਧੀਆ ਇਹਨਾਂ ਦੀ ਜਾਣ ਪਛਾਣ ਹੋ ਜਾਂਦੀ ਹੈ। ਤੇ ਰਣਜੀਤ ਇਹਨੂੰ ਆਪਣਾ ਨੰਬਰ ਦਿੰਦਾ ਵੀ ਜਦੋਂ ਰੇੜੇ ਦੀ ਜ਼ਰੂਰਤ ਹੋਵੇ ਮੈਨੂੰ ਫੋਨ ਕਰ ਦਿਓ, ਮੈਂ ਆ ਜਾਵਾਂਗਾ ਤੇ ਤੁਹਾਨੂੰ ਇੱਧਰ ਉੱਧਰ ਭਟਕਣ ਦੀ ਜ਼ਰੂਰਤ ਨਹੀਂ। ਰਾਬੀਆ ਨੂੰ ਵੀ ਠੀਕ ਲੱਗਦਾ ਵੀ ਰੇੜਾ ਮੈਨੂੰ ਚਾਹੀਦਾ ਹੀ ਹੁੰਦਾ ਤੇ ਰਣਜੀਤ ਦਾ ਰੇੜਾ ਹੀ ਮੰਗਾ ਲਿਆ ਕਰਾਂਗੇ। ਹੁਣ ਜਦੋਂ ਜ਼ਰੂਰਤ ਹੁੰਦੀ ਸੀ, ਕਿਉਂਕਿ ਕੰਮ ਰੋਜ਼ ਦਾ ਸੀ, ਰਣਜੀਤ ਨੂੰ ਬੁਲਾ ਲੈਣਾ, ਰਣਜੀਤ ਨੇ ਕੰਮ ਸਹੀ ਤਰੀਕੇ ਨਾਲ ਕਰਕੇ ਆਉਣਾ, ਜਿੱਥੇ ਸੀ ਪੈਸੇ ਲੈ ਕੇ ਆਉਣੇ, ਪਾਥੀਆਂ ਜਿਹੜੀਆਂ ਸੀ ਉਹ ਪਹੁੰਚਾ ਕੇ ਆਉਣੀਆਂ। ਹੁਣ ਇਹਨਾਂ ਦੀ ਆਪਸ ਦੇ ਵਿੱਚ ਬਹੁਤ ਵਧੀਆ ਬੌਂਡਿੰਗ ਹੋ ਜਾਂਦੀ ਹੈ ਤੇ ਇਹਦਾ ਘਰ ਵੀ ਆਉਣਾ ਜਾਣਾ ਹੋ ਜਾਂਦਾ। ਜਿਹੜੇ ਕਾਮਰਾਨ ਤੇ ਇਮਰਾਨ ਹੁੰਦੇ ਨੇ ਤੇ ਰਣਜੀਤ, ਤੇ ਕਹਿ ਲਈਏ ਵੀ ਇੱਕੋ ਉਮਰ ਦੇ ਹੁੰਦੇ ਨੇ, ਵੀਹ ਤੋਂ ਬਾਈ ਸਾਲ ਦੇ ਵਿੱਚ। ਇਹਨਾਂ ਦੀ ਵੀ ਦੋਸਤੀ ਹੋ ਜਾਂਦੀ ਹੈ, ਇਹਨਾਂ ਦੀ ਦੋਸਤੀ ਬਹੁਤ ਵਧੀਆ ਹੋ ਜਾਂਦੀ ਹੈ। ਘਰ ਦੇ ਵਿੱਚ ਆਉਣਾ ਜਾਣਾ, ਖਾਣਾ ਪੀਣਾ ਇਕੱਠਿਆਂ ਨੇ ਤੇ ਰਣਜੀਤ ਬਹੁਤੀ ਵਾਰ ਇਹਨਾਂ ਦੇ ਘਰ ਹੀ ਸੌਣ ਲੱਗ ਜਾਂਦਾ। ਕਾਮਰਾਨ ਤੇ ਇਮਰਾਨ ਰਣਜੀਤ ਨੂੰ ਆਪਣੇ ਭਰਾ ਵਾਂਗੂ ਹੀ ਸਮਝਦੇ ਸੀ ਤੇ ਰਾਬੀਆ ਵੀ ਉਹਨੂੰ ਆਪਣੇ ਬੱਚਿਆਂ ਵਾਂਗੂ। ਉਹ ਕਹਿੰਦੀ ਸੀ ਮੇਰੇ ਦੋ ਨਹੀਂ, ਮੇਰੇ ਤਿੰਨ ਬੇਟੇ ਨੇ। ਇਹ ਸਾਰਾ ਸਿਸਟਮ ਚੱਲਦਾ ਹੁੰਦਾ।
ਤੇ ਜਿਹੜੀ ਸ਼ਕੀਲਾ ਹੁੰਦੀ ਹੈ, ਉਹਨੂੰ ਸ਼ੱਕ ਹੁੰਦਾ ਕਿਤੇ ਨਾ ਕਿਤੇ ਵੀ ਰਣਜੀਤ ਤੇ ਰਾਬੀਆ ਦੇ ਵਿੱਚ ਜ਼ਰੂਰ ਕੁਝ ਗਲਤ ਚੱਲ ਰਿਹਾ, ਪਰ ਉਹਦੇ ਕੋਲ ਕੋਈ ਵੀ ਸਬੂਤ ਜਾਂ ਪ੍ਰੂਫ ਨਹੀਂ ਹੁੰਦਾ। ਸ਼ਕੀਲਾ ਕੋਲ ਕੋਈ ਪ੍ਰੂਫ ਜਾਂ ਸਬੂਤ ਤਾਂ ਹੁੰਦਾ ਨਹੀਂ। ਇੱਕ ਦਿਨ ਜਿਹੜੀ ਸ਼ਕੀਲਾ ਹੁੰਦੀ ਹੈ, ਉਹ ਆਪਣੀ ਸੱਸ ਨੂੰ ਵੈਸੇ ਹੀ ਕਹਿੰਦੀ ਹੈ ਵੀ ਜਿੱਦਣ ਰਣਜੀਤ ਘਰ ਆਉਂਦਾ, ਸਵੇਰੇ ਤੁਹਾਡਾ ਜਿਹੜਾ ਚਿਹਰਾ ਉਹ ਖਿਲਿਆ ਰਹਿੰਦਾ, ਤੁਸੀਂ ਬਹੁਤ ਖੁਸ਼ ਹੁੰਦੇ ਹੋ। ਇੱਕ ਵਾਰੀ ਤਾਂ ਜਿਹੜੀ ਰਾਬੀਆ ਉਹ ਘਬਰਾ ਜਾਂਦੀ ਹੈ, ਪਰ ਨਾਲ ਦੀ ਨਾਲ ਆਪਣੇ ਆਪ ਨੂੰ ਸੰਭਾਲਦੀ ਹੈ ਤੇ ਉਹਦਾ ਕਹਿਣਾ ਸੀ ਵੀ ਜਿਹਦੇ ਤਿੰਨ ਤਿੰਨ ਜਵਾਨ ਪੁੱਤਰ ਹੋਣ ਉਹ ਖੁਸ਼ ਹੀ ਰਹੇਗੀ। ਹੁਣ ਇਹ ਗੱਲ ਆਈ ਗਈ ਹੋ ਜਾਂਦੀ ਹੈ, ਪਰ ਸ਼ਕੀਲਾ ਦੇ ਦਿਮਾਗ ਦੇ ਵਿੱਚ ਇੱਕ ਕੀੜਾ ਸੀ ਜਿਹੜਾ ਉਹ ਘਰ ਕਰ ਚੁੱਕਿਆ ਸੀ। ਇੱਕ ਦਿਨ ਸ਼ਕੀਲਾ ਹਿੰਮਤ ਕਰਕੇ ਇਹ ਸਾਰਾ ਕੁਝ ਆਪਣੇ ਪਤੀ ਇਮਰਾਨ ਨੂੰ ਦੱਸਦੀ ਹੈ। ਇਮਰਾਨ ਉਹਨੂੰ ਬਹੁਤ ਬੁਰੀ ਤਰ੍ਹਾਂ ਡਾਂਟਦਾ ਹੈ ਵੀ ਤੂੰ ਹਜੇ ਕੱਲ ਆਈ ਹੈ ਤੇ ਮੇਰੀ ਮਾਂ ਤੇ ਸ਼ੱਕ ਵੀ ਕਰਨ ਲੱਗੀ, ਸਾਡੀ ਆਪਸ ਦੇ ਵਿੱਚ ਲੜਾਈ ਪਵਾਉਣ ਵੀ ਲੱਗੀ, ਵੀ ਤੇਰੇ ਵਰਗੀਆਂ ਜਨਾਨੀਆਂ ਘਰ ਪਾੜਦੀਆਂ। ਇੱਥੇ ਸ਼ਕੀਲਾ ਚੁੱਪ ਕਰ ਜਾਂਦੀ ਹੈ ਕਿਉਂਕਿ ਸ਼ਕੀਲਾ ਦੇ ਕੋਲ ਕੋਈ ਵੀ ਸਬੂਤ ਜਾਂ ਪ੍ਰੂਫ ਨਹੀਂ ਹੁੰਦਾ। ਫਿਰ ਇੱਕ ਦਿਨ ਸ਼ਕੀਲਾ ਰਾਤ ਨੂੰ ਉੱਠਦੀ ਹੈ, ਉਸ ਦਿਨ ਰਣਜੀਤ ਆਇਆ ਹੋਇਆ ਸੀ ਤੇ ਰਣਜੀਤ ਨੂੰ ਰਾਬੀਆ ਦੇ ਕਮਰੇ ਦੇ ਵਿੱਚੋਂ ਨਿਕਲਦਿਆਂ ਦੇਖਦੀ ਹੈ। ਉਹ ਸਾਰਾ ਕੁਝ ਜਾ ਕੇ ਇਮਰਾਨ ਨੂੰ ਦੱਸਦੀ ਹੈ। ਹੁਣ ਇਮਰਾਨ ਦੇ ਦਿਮਾਗ ਦੇ ਵਿੱਚ ਵੀ ਸ਼ੱਕ ਪੈਦਾ ਹੁੰਦਾ। ਉਹਨੂੰ ਇਹ ਸੀ ਵੀ ਜਿੰਨਾ ਚਿਰ ਮੇਰੇ ਕੋਲ ਕੋਈ ਪ੍ਰੂਫ ਨਹੀਂ ਆਉਂਦਾ, ਓਨਾ ਚਿਰ ਮੈਂ ਆਪਣੀ ਮਾਂ ਨੂੰ ਕੁਝ ਨਹੀਂ ਕਹਿ ਸਕਦਾ। ਹੁਣ ਇਹ ਸਾਰਾ ਕੁਝ ਚੱਲਦਾ ਤੇ ਇੱਕ ਦਿਨ ਇਹਨਾਂ ਦੇ ਘਰ ਮੀਟ ਬਣਾਇਆ ਜਾਂਦਾ। ਮੀਟ ਦੇ ਲਈ ਰਾਬੀਆ ਰਣਜੀਤ ਨੂੰ ਫੋਨ ਕਰਦੀ ਹੈ। ਹੁਣ ਇਹ ਸਾਰਾ ਕੁਝ ਇਮਰਾਨ ਨੂੰ ਚੰਗਾ ਤਾਂ ਨਹੀਂ ਲੱਗਦਾ, ਪਰ ਇਮਰਾਨ ਚੁੱਪ ਕਰ ਜਾਂਦਾ। ਉਸੇ ਸਮੇਂ ਜਦੋਂ ਫੋਨ ਕੀਤਾ ਜਾਂਦਾ, ਸ਼ਕੀਲਾ ਇਹਦੇ ਵੱਲ ਦੇਖਦੀ ਹੈ। ਇਹ ਇੱਕ ਦੂਜੇ ਵੱਲ ਦੇਖਦੇ ਨੇ, ਰਣਜੀਤ ਵੀ ਉੱਥੇ ਆ ਜਾਂਦਾ, ਤਿੰਨੇ ਖਾਂਦੇ ਪੀਂਦੇ ਨੇ। ਉਸ ਤੋਂ ਬਾਅਦ ਰਾਬੀਆ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ, ਇਮਰਾਨ ਤੇ ਸ਼ਕੀਲਾ ਆਪਣੇ ਕਮਰੇ ਵਿੱਚ, ਤੇ ਕਾਮਰਾਨ ਤੇ ਰਣਜੀਤ ਇਹ ਅੱਡ ਸੌਂ ਜਾਂਦੇ ਨੇ। ਇਮਰਾਨ ਤੇ ਸ਼ਕੀਲਾ ਦੀ ਅੱਖਾਂ ਦੇ ਵਿੱਚ ਨੀਂਦ ਨਹੀਂ ਹੁੰਦੀ। ਉਹਨਾਂ ਨੂੰ ਸ਼ੱਕ ਸੀ ਵੀ ਅੱਜ ਜ਼ਰੂਰ ਕੁਛ ਨਾ ਕੁਛ ਜੇ ਹੈ ਤਾਂ ਇਹਨਾਂ ਦੇ ਵਿੱਚ ਹੋਏਗਾ ਜ਼ਰੂਰ। ਅੱਧੀ ਰਾਤ ਤੋਂ ਬਾਅਦ ਜਿਹੜਾ ਇਮਰਾਨ ਹੈ ਉੱਠਦਾ, ਕਾਮਰਾਨ ਦੇ ਕਮਰੇ ਦੇ ਵਿੱਚ ਜਾਂਦਾ। ਕਾਮਰਾਨ ਗੂੜੀ ਨੀਂਦ ਸੁੱਤਾ ਹੁੰਦਾ, ਪਰ ਉੱਥੇ ਰਣਜੀਤ ਨਹੀਂ ਹੁੰਦਾ। ਹੁਣ ਇਹ ਦੇਖ ਕੇ ਇਮਰਾਨ ਦਾ ਖੂਨ ਖੌਲਦਾ ਤਾਂ ਉਹ ਆਪਣੀ ਮਾਂ ਦੇ ਕਮਰੇ ਦੇ ਵਿੱਚ ਜਾਂਦਾ। ਜਿਹੜਾ ਦਰਵਾਜ਼ਾ ਸੀ ਅੰਦਰੋਂ ਬੰਦ ਹੁੰਦਾ ਤੇ ਜਦੋਂ ਖਿੜਕੀ ਦੇ ਵਿੱਚੋਂ ਦੇਖਦਾ ਆਪਣੀ ਮਾਂ ਨੂੰ ਤੇ ਆਪਣਾ ਜਿਹਨੂੰ ਉਹਨੇ ਭਰਾ ਬਣਾਇਆ ਹੋਇਆ ਸੀ ਰਣਜੀਤ ਨੂੰ ਐਸੇ ਹਾਲਾਤ ਦੇ ਵਿੱਚ ਦੇਖਦਾ, ਕੋਈ ਵੀ ਬੇਟਾ ਆਪਣੀ ਮਾਂ ਨੂੰ ਇਸੇ ਹਾਲਾਤ ਦੇ ਵਿੱਚ ਦੇਖ ਕੇ ਸਹਿਣ ਨਹੀਂ ਕਰ ਸਕਦਾ। ਪਰ ਉਹ ਇੱਥੇ ਖੂਨ ਦੇ ਘੁੱਟ ਕੇ ਲਈ ਪੀ ਲੈਂਦਾ ਵੀ ਆਪਣਾ ਜਿਹੜਾ ਗੁੱਸਾ ਸੀ ਉਹ ਬਰਦਾਸ਼ਤ ਕਰਦਾ। ਹਾਲਾਂਕਿ ਬਰਦਾਸ਼ਤ ਕਰਨਾ ਬਹੁਤ ਮੁਸ਼ਕਲ ਸੀ, ਪਰ ਉਹਨੂੰ ਇਹ ਵੀ ਸੀ ਵੀ ਜੇ ਇੱਥੇ ਕੁੱਟਿਆ ਮਾਰਿਆ ਜਾਂ ਕੁਝ ਵੀ ਹੋਇਆ ਤੇ ਇਹਨਾਂ ਦੀ ਵੀ ਬਦਨਾਮੀ ਹੋਏਗੀ, ਇਹਨਾਂ ਦੀ ਮਾਂ ਦੀ ਬਦਨਾਮੀ ਹੋਏਗੀ ਤੇ ਇਹਨਾਂ ਦੀ ਹੋਏਗੀ, ਲੋਕ ਗੱਲਾਂ ਕਰਨਗੇ ਤੇ ਜਦੋਂ ਸਾਰਾ ਕੁਝ ਪਤਾ ਲੱਗੇਗਾ ਤੇ ਇਹਨਾਂ ਦਾ ਵੀ ਬਾਹਰ ਨਿਕਲਣਾ ਬਹੁਤ ਔਖਾ ਹੋ ਜਾਏਗਾ। ਹੁਣ ਜਦੋਂ ਰਾਬੀਆ ਤੇ ਰਣਜੀਤ ਇੱਕ ਦੂਜੇ ਤੋਂ ਦੂਰ ਹੁੰਦੇ ਨੇ, ਰਣਜੀਤ ਬਾਹਰ ਨਿਕਲਦਾ ਤੇ ਬਾਹਰ ਉਹ ਇਮਰਾਨ ਨੂੰ ਦੇਖ ਕੇ ਇੱਕਦਮ ਘਬਰਾ ਜਾਂਦਾ। ਇਮਰਾਨ ਉਹਨੂੰ ਫੜ ਕੇ ਕਹਿੰਦਾ ਵੀ ਅੱਜ ਤੋਂ ਬਾਅਦ ਨਾ ਤਾਂ ਸਾਡੇ ਘਰ ਆਈਂ ਤੇ ਨਾ ਮੈਨੂੰ ਨੇੜੇ ਤੇੜੇ ਕਿਤੇ ਦਿਖੀਂ, ਨਹੀਂ ਤਾਂ ਤੇਰੇ ਨਾਲ ਬਹੁਤ ਬੁਰਾ ਹੋਏਗਾ। ਆਪਣੀ ਮਾਂ ਨੂੰ ਵੀ ਬਹੁਤ ਕੁਝ ਬੋਲਿਆ ਜਾਂਦਾ। ਰਣਜੀਤ ਉੱਥੋਂ ਚਲਾ ਜਾਂਦਾ। ਉਸ ਤੋਂ ਬਾਅਦ ਇਮਰਾਨ ਕਾਮਰਾਨ ਨੂੰ ਉਠਾ ਕੇ ਸਾਰਾ ਕੁਝ ਦੱਸਦਾ।
ਮਾਂ ਦੇ ਨਾਲ ਇਹਨਾਂ ਵੱਲੋਂ ਬਹੁਤ ਜ਼ਿਆਦਾ ਕੁਝ ਬੋਲਿਆ ਜਾਂਦਾ, ਹੁਣ ਬੋਲਣਾ ਹੀ ਸੀ ਜੋ ਕੁਝ ਉਹਨਾਂ ਨੇ ਦੇਖਿਆ ਸੀ। ਉਸ ਸਮੇਂ ਮਾਂ ਚੁੱਪ ਰਹਿੰਦੀ ਹੈ। ਮਾਂ ਅਗਲੇ ਦਿਨ ਸਵੇਰੇ ਆਪਣੀ ਰਿਸ਼ਤੇਦਾਰੀ ਦੇ ਵਿੱਚ ਬਰੇਲੀ ਚਲੀ ਜਾਂਦੀ ਹੈ ਤੇ ਇਹਨਾਂ ਨੂੰ ਇਹ ਸੀ ਵੀ ਜੋ ਕੁਝ ਅਸੀਂ ਦੇਖਿਆ, ਜੋ ਕੁਝ ਪਤਾ ਲੱਗਿਆ, ਹੁਣ ਇਹ ਅੱਖਾਂ ਮਿਲਾਉਣ ਜੋਗੀ ਨਹੀਂ, ਵੀ ਚਲੋ ਕੋਈ ਗੱਲ ਨਹੀਂ, ਚਲੀ ਜਾਣ ਦਿਓ। ਕੁਝ ਦਿਨ ਬੀਤਦੇ ਨੇ, ਉਹ ਵਾਪਸ ਆਉਂਦੀ ਹੈ, ਪਰ ਜਦੋਂ ਵਾਪਸ ਆਉਂਦੀ ਹੈ ਉਹਦੇ ਤੇਵਰ ਬਦਲੇ ਹੁੰਦੇ ਨੇ। ਉਹ ਆਪਣੀ ਮਾਂ ਨੂੰ ਸਮਝਾਉਂਦੇ ਨੇ ਵੀ ਅੱਜ ਤੋਂ ਬਾਅਦ ਜੇ ਰਣਜੀਤ ਦੇ ਨਾਲ ਕੋਈ ਵੀ ਤਾਲੁਕਾਤ ਰੱਖਿਆ ਜਾਂ ਸਾਨੂੰ ਪਤਾ ਲੱਗਿਆ ਤਾਂ ਅੰਜਾਮ ਬਹੁਤ ਬੁਰੇ ਹੋਣਗੇ। ਹੁਣ ਇੱਥੇ ਰਾਬੀਆ ਦਾ ਬਦਲਿਆ ਹੋਇਆ ਚਿਹਰਾ ਦੇਖ ਕੇ ਉਹ ਹੈਰਾਨ ਰਹਿ ਜਾਂਦੇ ਨੇ। ਦਿਮਾਗ ਦੇ ਵਿੱਚ ਰਾਬੀਆ ਦੇ ਕੁਝ ਹੋਰ ਹੀ ਚੱਲਦਾ ਹੁੰਦਾ। ਰਾਬੀਆ ਦਾ ਕਹਿਣਾ ਸੀ ਵੀ ਇਹ ਘਰ ਤੁਹਾਡੇ ਪਿਓ ਦਾ, ਇੱਥੇ ਉਹ ਨਹੀਂ ਆਏਗਾ, ਪਰ ਮੇਰੀ ਜ਼ਿੰਦਗੀ ਦੇ ਵਿੱਚ ਦਖਲ ਦੇਣ ਦੀ ਕੋਈ ਲੋੜ ਨਹੀਂ। ਮੈਂ ਕਿਹਨੂੰ ਮਿਲਣੀ ਆ, ਕਿੱਥੇ ਮਿਲਣੀ ਆ, ਮੈਂ ਕੀ ਕਰਦੀ ਆ, ਇਹਦੇ ਵਿੱਚ ਤੁਸੀਂ ਦਖਲ ਨਹੀਂ ਦੇਣਾ। ਜੇ ਤੁਸੀਂ ਜ਼ਿਆਦਾ ਦਖਲ ਦਿੱਤਾ ਤਾਂ ਜਿਹੜਾ ਪਲਾਟ ਪਿਆ ਮੈਂ ਉਹ ਵੀ ਰਣਜੀਤ ਦੇ ਨਾਮ ਕਰ ਦਾਂਗੀ ਤੇ ਰਣਜੀਤ ਦੇ ਨਾਲ ਪਤੀ ਪਤਨੀ ਵਾਂਗੂ ਰਹਿਣਾ ਸ਼ੁਰੂ ਕਰ ਦਿਆਂਗੀ। ਹੁਣ ਮੁੰਡੇ ਸਮਝ ਚੁੱਕੇ ਸੀ ਵੀ ਉਹਨਾਂ ਦੀ ਮਾਂ ਬਿਲਕੁਲ ਗਿਰ ਚੁੱਕੀ ਹੈ। ਉਹਨਾਂ ਨੂੰ ਗੁੱਸਾ ਚੜ੍ਹਦਾ ਤੇ ਛੱਬੀ ਦਸੰਬਰ ਦੋ ਹਜ਼ਾਰ ਪੰਦਰਾਂ ਦੀ ਇਹ ਘਟਨਾ, ਛੱਬੀ ਦਸੰਬਰ ਦੋ ਹਜ਼ਾਰ ਪੰਦਰਾਂ ਨੂੰ ਆਪਣੀ ਮਾਂ ਦਾ ਗਲਾ ਘੁੱਟਦੇ ਨੇ ਦੋਨੋਂ ਭਰਾ ਮਿਲ ਕੇ, ਉਹਨੂੰ ਮਾਰ ਕੇ ਇੱਕ ਬੋਰੇ ਦੇ ਵਿੱਚ ਪਾ ਕੇ ਫਿਰ ਬਾਹਰ ਜਾ ਕੇ Kanpur ਤੋਂ ਨੋਨ ਨਦੀ ਦੇ ਵਿੱਚ ਉਹਦੀ ਲਾਸ਼ ਨੂੰ ਸਿੱਟ ਦਿੰਦੇ ਨੇ। ਹੁਣ ਪੁਲਿਸ ਇੱਥੇ ਇੱਕ ਕਤਲ ਦਾ ਮਾਮਲਾ ਜਿਹੜਾ ਉਹ ਹੱਲ ਕਰਨ ਤੇ ਲੱਗੀ ਹੋਈ ਸੀ ਤੇ ਦੂਜਾ ਕਤਲ ਦਾ ਕੇਸ ਵੀ ਹੱਲ ਹੋ ਜਾਂਦਾ। ਉਸ ਤੋਂ ਬਾਅਦ ਹੁਣ ਇਹਨਾਂ ਦੇ ਦਿਮਾਗ ਦੇ ਵਿੱਚ ਆਉਂਦਾ ਵੀ ਇਹ ਜੋ ਕੁਝ ਹੋਇਆ ਇਹ ਸਾਰਾ ਕੁਝ ਰਣਜੀਤ ਕਰਕੇ ਹੋਇਆ ਤੇ ਰਣਜੀਤ ਵੀ ਹੁਣ ਇਸ ਦੁਨੀਆ ਤੇ ਨਹੀਂ ਰਹਿਣਾ ਚਾਹੀਦਾ। ਫਿਰ ਰਣਜੀਤ ਨੂੰ ਫੋਨ ਕਰਦੇ ਨੇ ਇੱਕ ਦਿਨ ਵੀ ਸਾਡੀ ਮਾਂ ਜਿਹੜੀ ਰੁੱਸ ਕੇ ਚਲੀ ਗਈ ਹੈ, ਸਾਰਾ ਕੁਝ ਤੇਰੇ ਕਰਕੇ ਹੋਇਆ ਤੇ ਸਾਡੇ ਨਾਲ ਚੱਲ, ਉਹਨੂੰ ਮਨਾ ਕੇ ਵਾਪਸ ਲੈ ਕੇ ਆਉਣਾ, ਵੀ ਸਾਡੀ ਬਦਨਾਮੀ ਹੁੰਦੀ ਹੈ ਇਸ ਤਰੀਕੇ ਨਾਲ ਉਹ ਚਲੀ ਗਈ ਹੈ। ਇੱਥੇ ਰਣਜੀਤ ਨੂੰ ਇਹ ਹੁੰਦਾ ਵੀ ਲੱਗਦਾ ਉਹਦੀ ਗੱਲ ਫਿਰ ਬਣਨ ਲੱਗੀ ਹੈ, ਜੋ ਕੁਝ ਪਹਿਲਾਂ ਚੱਲਦਾ ਸੀ ਉਹ ਫਿਰ ਚੱਲਣ ਲੱਗ ਗਿਆ, ਜਿਹੜਾ ਇਹਨਾਂ ਨੇ ਆਪ ਫੋਨ ਕੀਤਾ ਤੇ ਉਹ ਤਿਆਰ ਹੋ ਜਾਂਦਾ। ਹੁਣ ਇਹ ਘਟਨਾ ਸੀ ਜਦੋਂ ਇਕੱਤੀ ਦਸੰਬਰ ਨੂੰ ਘਰੋਂ ਨਿਕਲਦਾ, ਉਸ ਤੋਂ ਬਾਅਦ ਮਿਲਦੇ ਨੇ ਉਹਨੂੰ, ਰਾਵਤਪੁਰਾ ਜਾਂਦੇ ਨੇ, ਉੱਥੇ ਉੱਥੇ ਸਮਾਨ ਆਪਣਾ ਖਾਲੀ ਕਰਦਾ। ਉਸ ਤੋਂ ਬਾਅਦ ਰਿਸ਼ਤੇਦਾਰੀਆਂ ਦੇ ਵਿੱਚ ਜਾ ਕੇ ਉਹਨੂੰ ਲੱਭਣ ਦਾ ਝੂਠਾ ਨਾਟਕ ਕੀਤਾ ਜਾਂਦਾ। ਜਦੋਂ ਦੇਰ ਹੋ ਜਾਂਦੀ ਹੈ, ਹਨੇਰਾ ਹੁੰਦਾ ਥੋੜਾ ਜਿਹਾ, ਵਾਪਸ ਆਉਂਦੇ ਨੇ। ਇੱਕ ਜਗ੍ਹਾ ਰੁੱਕ ਕੇ ਰਣਜੀਤ ਪਿਸ਼ਾਬ ਕਰਨ ਲੱਗਦਾ। ਉਹ ਮੌਕਾ ਇਹਨਾਂ ਨੂੰ ਵਧੀਆ ਲੱਗਦਾ, ਉੱਥੇ ਨੇੜੇ ਤੇੜੇ ਕੋਈ ਨਹੀਂ ਹੁੰਦਾ। ਦੋਨੇ ਭਰਾਵਾਂ ਵੱਲੋਂ ਉਹਨੂੰ ਫੜ ਲਿਆ ਜਾਂਦਾ, ਉਹਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ, ਉਹਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ। ਜਦੋਂ ਉਹਦਾ ਗਲ ਘੁੱਟਣ ਲੱਗਦੇ ਨੇ, ਉਸ ਸਮੇਂ ਰਣਜੀਤ ਦਾ ਕਹਿਣਾ ਸੀ ਵੀ ਮੈਨੂੰ ਕਿਉਂ ਮਾਰ ਰਹੇ, ਮੇਰਾ ਕੀ ਕਸੂਰ ਹੈ, ਆਪਣੀ ਮਾਂ ਨੂੰ ਜਾ ਕੇ ਪੁੱਛੋ, ਮੈਂ ਤਾਂ ਕਦੇ ਇਸ ਨਜ਼ਰ ਨਾਲ ਉਹਨੂੰ ਦੇਖਿਆ ਹੀ ਨਹੀਂ ਸੀ, ਮੈਂ ਤਾਂ ਘਰ ਸੁੱਤਾ ਪਿਆ ਸੀ, ਆਪਣੇ ਆਪ ਆ ਕੇ ਮੇਰੇ ਨਾਲ ਮੇਰੀ ਮੰਜੀ ਦੇ ਵਿੱਚ ਸੌਂਦੀ ਸੀ ਤੇ ਮੇਰੇ ਨਾਲ ਗਲਤ ਹਰਕਤਾਂ ਕਰਦੀ ਸੀ, ਜੋ ਕੁਝ ਹੋਇਆ ਉਹਦੇ ਕਰਕੇ ਹੋਇਆ। ਉਸ ਤੋਂ ਬਾਅਦ ਮੈਂ ਬਹਿ ਗਿਆ ਤੇ ਸਾਰਾ ਕੁਝ ਸਾਡੇ ਵਿੱਚ ਸ਼ੁਰੂ ਹੋਇਆ, ਪਰ ਪਹਿਲੀ ਗਲਤੀ ਤੁਹਾਡੀ ਮਾਂ ਰਾਬੀਆ ਦੀ ਹੈ।
ਪਰ ਉਹ ਇਸ ਗੱਲ ਨੂੰ ਨਾ ਮੰਨਦੇ ਨੇ ਨਾ ਸੁਣਦੇ ਨੇ। ਉਹਦਾ ਗਲ ਘੁੱਟ ਕੇ ਉਹਦੀ ਲਾਸ਼ ਜਿਹੜੀ ਹੈ ਪਨਕੀ ਨਹਿਰ ਕੋਲ ਸੁੱਟ ਦਿੱਤੀ ਜਾਂਦੀ ਹੈ ਤੇ ਉਹਦਾ ਫੋਨ ਆਪਣੇ ਕੋਲ ਰੱਖ ਲਿਆ ਜਾਂਦਾ ਸਵਿਚ ਆਫ ਕਰਕੇ। ਉਹਨੇ ਆਪਣੀ ਮਾਂ ਦਾ ਕਤਲ ਵੀ ਮੰਨੇ ਸੀ। ਫਿਰ ਨੌਨ ਨਦੀ ਪਹੁੰਚਦੀ ਹੈ ਪੁਲਿਸ ਇਹਨੂੰ ਲੈ ਕੇ ਤੇ ਉੱਥੇ ਇਹਦੀ ਦੱਸੀ ਜਗ੍ਹਾ ਤੇ ਜਦੋਂ ਲੱਭਿਆ ਜਾਂਦਾ ਤਾਂ ਨੌਨ ਨਦੀ ਦੇ ਵਿੱਚੋਂ ਇਹਦੀ ਮਾਂ ਦੀ ਵੀ ਗਲੀ ਸੜੀ ਲਾਸ਼ ਜਿਹੜੀ ਹੈ ਉਹ ਮਿਲਦੀ ਹੈ। ਦੋਨੋਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ, ਜਿਹਦੇ ਵਿੱਚ ਸਾਬਤ ਹੁੰਦਾ ਵੀ ਗਲ ਘੁੱਟਣ ਕਰਕੇ ਇਹਦੀ ਮੌਤ ਹੋਈ ਹੈ ਦੋਨਾਂ ਦੀ। ਫਿਰ ਕਾਮਰਾਨ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ। ਦੋਨਾਂ ਜਣਿਆਂ ਨੂੰ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ। ਇੱਥੇ ਗਲਤੀ ਕਿਹਦੀ ਸੀ? ਬੱਚਿਆਂ ਦੀ ਸੀ ਜਿਨੇ ਆਪਣੀ ਮਾਂ ਨੂੰ ਮਾਰਿਆ ਤੇ ਰਣਜੀਤ ਨੂੰ ਮਾਰਿਆ, ਜਾਂ ਮਾਂ ਦੀ ਸੀ ਜਿਹਦੀ ਇਸ ਉਮਰ ਦੇ ਵਿੱਚ ਪੋਤੇ ਪੋਤੀਆਂ ਦੀ ਜਿਹੜੀ ਉਹਨੂੰ ਖਿਡਾਉਣ ਦੀ ਉਮਰ ਸੀ, ਉਸ ਸਮੇਂ ਆਪਣੇ ਮੁੰਡਿਆਂ ਦੀ ਉਮਰ ਦੇ ਇੱਕ ਲੜਕੇ ਦੇ ਨਾਲ ਉਹ ਸੰਬੰਧ ਬਣਾਉਂਦੀ ਹੈ। ਸਾਰਾ ਕੁਝ ਭੁੱਲ ਕੇ ਉਹਨੇ ਇਹ ਨਹੀਂ ਸੋਚਿਆ ਵੀ ਬੱਚਿਆਂ ਦੀ ਇੱਜ਼ਤ ਦਾ ਕੀ ਹੋਏਗਾ ਜਾਂ ਕਿਸੇ ਨੂੰ ਪਤਾ ਲੱਗੇਗਾ ਤਾਂ ਉਹਦੀ ਇੱਜ਼ਤ ਦਾ ਕੀ ਹੋਏਗਾ। ਪਰ ਜਦੋਂ ਉਹਦੀ ਜਿਸਮਾਨੀ ਭੁੱਖ ਜਾਗੀ, ਨਾ ਤਾਂ ਉਹਨੇ ਇਹ ਦੇਖਿਆ ਵੀ ਮੇਰੇ ਤੋਂ ਕਿੰਨਾ ਛੋਟਾ ਹੈ, ਮੇਰੇ ਬੱਚਿਆਂ ਦੀ ਉਮਰ ਦਾ, ਜਿਹਨੂੰ ਸਾਰਿਆਂ ਦੇ ਸਾਹਮਣੇ ਉਹ ਬੇਟਾ ਕਹਿੰਦੀ ਸੀ, ਉਹਦੇ ਨਾਲ ਹੀ ਨਜਾਇਜ਼ ਸੰਬੰਧ ਬਣਾਉਂਦੀ ਹੈ। ਰਣਜੀਤ ਜੇ ਉਹਨੂੰ ਲੱਗਦਾ ਸੀ ਵੀ ਇਹ ਗਲਤ ਹੈ ਤਾਂ ਉਹ ਇਹ ਤੋਂ ਦੂਰ ਹੋ ਸਕਦਾ ਸੀ, ਪਰ ਉਹਨੇ ਵੀ ਇਹ ਸਾਰਾ ਕੁਝ ਚੱਲਣ ਦਿੱਤਾ, ਉਹਨੂੰ ਵੀ ਇਹ ਸਭ ਕੁਝ ਵਧੀਆ ਲੱਗਣ ਲੱਗ ਗਿਆ। ਪਰ ਇੱਕ ਔਰਤ ਦੇ ਗਲਤ ਕਦਮ ਚੱਕਣ ਕਰਕੇ ਕਿੰਨੀਆਂ ਜ਼ਿੰਦਗੀਆਂ ਬਰਬਾਦ ਹੋਈਆਂ। ਰਣਜੀਤ ਦੁਨੀਆ ਤੋਂ ਗਿਆ, ਰਾਬੀਆ ਆਪ ਵੀ ਗਈ, ਦੋਨੋਂ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋਈ, ਇਮਰਾਨ ਦੀ ਜਿਹੜੀ ਘਰ ਵਾਲੀ ਹੈ ਸ਼ਕੀਲਾ, ਉਹਦੀ ਵੀ ਜ਼ਿੰਦਗੀ ਬਰਬਾਦ ਹੋਈ। ਰਣਜੀਤ ਦੀ ਮਾਂ ਤੇ ਰਣਜੀਤ ਦਾ ਭਰਾ, ਉਹ ਵੀ ਕਿਤੇ ਨਾ ਕਿਤੇ ਹੁਣ ਜਿਨ੍ਹਾਂ ਦਾ ਘਰੋਂ ਇੱਕ ਬੱਚਾ ਜਵਾਨ ਚਲਾ ਜਾਏ, ਜ਼ਿੰਦਗੀਆਂ ਤੇ ਕਿੰਨਾ ਅਸਰ ਪੈਂਦਾ। ਇੱਕ ਕਦਮ ਨਾਲ ਕਈ ਜ਼ਿੰਦਗੀਆਂ ਬਰਬਾਦ ਹੋਈਆਂ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਰਾਬੀਆ ਨੇ ਜੇ ਭਾਵਨਾ ਤੇ ਕੰਟਰੋਲ ਕੀਤਾ ਹੁੰਦਾ ਤੇ ਸ਼ਾਇਦ ਅੱਜ ਉਹ ਜਿਉਂਦੀ ਹੁੰਦੀ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।